ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਮੱਝ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਹਰਜਿੰਦਰ ਸਿੰਘ ਜੀ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਭਗਤਾ ਭਾਈ, ਤਿੰਨ ਕਿਲੋਮੀਟਰ ਹੈਗਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਪਚਾਸੀ ਉਨੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਹੈ ਜੀ ਝੋਟੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਤਿੰਨ ਸਵਾ ਤਿੰਨ ਮਹੀਨੇ।
ਤਿੰਨ ਸਵਾ ਤਿੰਨ ਮਹੀਨੇ।
ਹਾਂਜੀ, ਮਗਰ ਕੱਟੀ ਹੈ ਜੀ।
ਬੱਚਾ ਕੀ ਆ ਮਗਰ? ਕੱਟੀ। ਕੱਟੀ ਵੀ ਪਲੀ ਪਈ ਆ ਹਨਾ?
ਹਾਂਜੀ ਹਾਂਜੀ, ਬਹੁਤ ਭਲੀ ਵੀ ਹੈ ਜੀ, ਵਧੀਆ ਟੀਕੇ ਦੀ ਕੱਟੀ।
ਕੱਟੀ ਬਹੁਤ ਚੰਗੀ ਆ ਬਾਈ, ਕੱਟੀ ਵੀ ਪਲੀ ਪਈ ਆ। ਠੀਕ ਆ, ਚੰਗੇ ਟੀਕੇ ਦੀ ਆ, ਥਣ ਝੋਲੀ ਇੱਕ ਨੰਬਰ ਆ। ਤੇ ਮੰਨ ਕੇ ਚੱਲ ਬਣੀ ਵੀ ਆ ਕਿ ਨਹੀਂ?
ਇਹ ਵੀਹ ਕੁ ਦਿਨ ਹੋ ਗਏ ਬਣੇ ਜੀ, ਆਪਾਂ ਖਾਲੀ ਕਰਕੇ ਦੇਵਾਂਗੇ ਗੱਲ।
ਓਕੇ ਬਾਈ, ਠੀਕ ਆ ਬਾਈ। ਤੇ ਦੁੱਧ ਕਿੰਨਾ ਚੋਣ ਵਾਲਾ?
ਦੁੱਧ ਸੱਤ ਲੀਟਰ ਹੈ ਜੀ।
ਸੱਤ ਲੀਟਰ ਚੋਣ ਵਾਲਾ ਹਾਜ਼ਰ ਆ ਬਾਈ, ਤੇ ਮਿਲਦੀ ਕੱਟੀ ਦੀ ਆ।
ਹਾਂਜੀ, ਮਿਲਦੀ ਕੱਟੀ ਤੇ ਜੀ।
ਠੀਕ ਆ ਬਾਈ, ਥਣ ਨੇੜ ਤੋਂ ਚੈੱਕ ਕਰਵਾਉਂਦੇ।
ਹਾਂਜੀ,
ਚਵਾਈ ਕਿਵੇਂ ਆ ਬਾਈ?
ਬਹੁਤ ਚਵਾਈ ਗੰਨੇ ਵਰਗੀ ਹੈ ਜੀ।
ਠੀਕ ਆ, ਗੰਨੇ ਵਰਗੀ ਚਵਾਈ ਆ। ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਪਿੱਛੇ ਤੋਂ ਚੌੜੀ ਚੌੜੀ ਦੇਖੋ ਬਾਈ, ਪਲੀ ਵੀ ਫੁੱਲ ਆ, ਪੂਰੀ ਰਾਜੀ ਆ, ਵੱਡੇ ਕੱਦ ਚ ਆ, ਕੋਈ ਛੋਟਾ ਕੱਦ ਨਹੀਂ। ਤੇ ਸੁਭਾਅ ਵੀ ਬਹੁਤ ਠੰਡਾ ਹਨਾ, ਜਿਹੜੇ ਹਿਸਾਬ ਨਾਲ ਮੌਜ ਨਾਲ ਖੜੀ ਆ।
ਹਾਂ ਹਾਂ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੀ ਕਿੰਨੀ ਵੀ ਕਹੇ,
ਲੈ ਕਰਮ ਵਾਲੀ ਨੇ ਹਿੱਲਣਾ ਤਾਂ ਹੈ ਹੀ ਨਹੀਂਗਾ। ਲੈ ਫੇਸ ਦਿਖਾ ਦੇ ਬਾਈ ਇਹਦਾ ਕਰਮ ਵਾਲੀ ਦਾ, ਬਿਊਟੀ ਚੈੱਕ ਕਰ ਲਓ, ਸਿੰਗ ਸੁੰਗ ਪੂਰਾ ਚੰਗਾ ਹੈਗਾ ਕਰਮ ਵਾਲੀ ਦਾ।
ਪਰ ਕੱਟੀ ਪਈ ਹੈ ਸਕਿਨਾਂ ਦੀ, ਹੱਥ ਨਹੀਂ ਧਰਾਉਂਦੀ ਕਿਤੇ ਵੀ, ਸਾਹ ਤਾਂ ਦੂਰਾ ਲੱਗਿਆ ਹੋਇਆ ਬਹੁਤ।
ਹਾਂ, ਕੀ ਬਾਤ ਆ। ਖੋਲ ਦੇ ਬਾਈ, ਤੋੜ ਕੇ ਦਿਖਾ, ਤੋੜ ਕੇ ਦਿਖਾ ਦੇ। ਬਣੀ ਵੀ ਜ਼ਰੂਰ ਆ ਬਾਈ, ਕਹਿੰਦਾ ਵੀਹ ਕੁ ਦਿਨ ਹੋ ਗਏ ਬਣੀ ਨੂੰ। ਠੀਕ ਆ, ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਵਾਂਗੇ। ਦੁੱਧ ਵੀ ਚੰਗਾ ਗਾ, ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ ਬਾਈ। ਤੇ ਮੰਨ ਕੇ ਚਲੋ ਅੱਗੇ ਤੋਂ ਰੁਪਈਏ ਦੁੱਗਣੇ ਕਰੂਗੀ ਕਿ ਨਹੀਂ ਬਾਈ?
ਹਾਂਜੀ ਹਾਂਜੀ, ਬਾਹਾਂ ਤੇ ਨਹੀਂ ਕੋਈ ਜੀ, ਇਹੋ ਜਿਹੀਆਂ ਝੋਟਾਂ ਕਿੱਥੇ ਧਰੀਆਂ ਆਪਾਂ ਸਰੇ ਹਰਿਆਣੇ ਵਾਲੀ ਝੋਟੀ ਵਰਗੀਆਂ ਜੀ।
ਹਾਂ ਹਾਂ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਹੂੰ, ਪਲੀ ਵੀ ਦੇਖੋ ਯਾਰ, ਵੱਡੀ ਗੱਲ ਪਲੀ ਵੀ ਬਹੁਤ ਆ, ਪੂਰੇ ਕੱਦ ਕਾਠ ਵਾਲੀ ਹੈਗੀ, ਇੱਕ ਨੰਬਰ ਝੋਟੀ ਆ ਬਈ, ਸਫਾਈ ਸਫੂਈ ਫੁੱਲ ਆ, ਲੇਵੇ ਤੇ ਨਾੜਾਂ ਨੂੜਾਂ ਫੁੱਲ ਆ, ਮੂਹਰੋਂ ਲੇਵਾ ਚੈੱਕ ਕਰਵਾਵਾਂਗੇ, ਇੱਕ ਨੰਬਰ ਲੇਵਾ ਗਾ।
ਆ ਜਾ ਪਤਾ ਜੀ, ਇਹੋ ਜਿਹੀਆਂ ਮਈਆਂ ਕਿੱਥੇ ਧਰੀਆਂ।
ਕੀ ਮੁੱਲ ਆ ਬਾਈ ਜਾਇਜ਼?
ਸਤਾਸੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਠੀਕ ਆ ਬਾਈ, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਬਸ ਪਚਾਸੀ ਹਜ਼ਾਰ ਲੈਣ ਦੇਣੀ ਹੈ ਜੀ।
ਸਤਾਸੀ ਹਜ਼ਾਰ ਰੁਪਿਆ ਮੁੱਲ ਆ, ਪਚਾਸੀ ਹਜ਼ਾਰ ਦੀ ਹਨਾ ਬਾਈ ਝੋਟੀ ਦੇ ਦੋ।
ਹਾਂਜੀ ਹਾਂਜੀ,
ਠੀਕ ਹੈ, ਜਮਾ ਜਾਇਜ਼ ਮੁੱਲ ਆ, ਵੱਡੇ ਕੱਦ ਚ ਆ, ਕੋਈ ਛੋਟੀ ਨਹੀਂ। ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਨਾੜਾਂ ਦਿਖਾਉਣਾ ਲੇਵੇ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਲੈ ਕਹਿੰਦੀ ਕੁਛ ਨਹੀਂ ਯਾਰ, ਜਿਵੇਂ ਮਰਜ਼ੀ ਕੈਮਰਾ ਜਿੱਥੇ ਮਰਜ਼ੀ ਲਈ ਫਿਰ ਕੋਈ ਚੱਕਰ ਨਹੀਂ।
ਜੈਰੀ ਦੇਣੀ ਗੱਲ ਹੀ ਛੱਡ ਦੇਣੀ, ਬੜੀ ਠੰਡੀ ਹੈ।
ਹਾਂ, ਠੰਡੀ ਆ, ਸੁਭਾਅ ਵਾਲਾ ਠੰਡਾ ਕਰਮ ਵਾਲੀ ਦਾ। ਲੈ ਕੋਈ ਖੋਲ ਲਈ, ਕੋਈ ਭੱਜੂ ਭੁੱਜੂ ਨਹੀਂ ਕਰਨਾ, ਕੋਈ ਕੈਮਰੇ ਤੋਂ ਨਹੀਂ ਡਰਨਾ, ਮੌਜ ਨਾਲ ਖੜੀ ਹੈ ਕਰਮ ਵਾਲੀ। ਲੈ ਚੱਲ ਬਾਈ, ਬਾਕੀ ਮੁੱਲ ਜਾਇਜ਼ ਆ ਬਾਈ, ਮਾਨ ਹੋ ਜਾਊਗਾ।
ਆ ਜਾ, ਇਹੋ ਜਿਹੀਆਂ ਝੋਟਾਂ ਕਿੱਥੇ ਧਰੀਆਂ ਪਾਂਗਾ ਫਿਰ।
ਸਹੀ ਗੱਲ ਆ ਬਈ, ਝੋਟੀ ਬਹੁਤ ਚੰਗੀ ਆ, ਇੱਕ ਨੰਬਰ ਝੋਟੀ ਆ।
ਹਾਂ, ਕੋਈ ਅੰਤ ਹੀ ਨਹੀਂ ਕਿਤੇ, ਹੱਥ ਹੀ ਨਹੀਂ ਧਰਾਉਂਦੀ।
ਨਾਲੇ ਤਾਂ ਬਾਈ ਦੁੱਧ ਪਿਆਊਗੀ, ਨਾਲੇ ਰੁਪਈਏ ਦੁੱਗਣੇ ਕਰੂ ਕਿ ਨਹੀਂ?
ਕਿਹੜੇ ਦੁੱਗਣੇ ਦੋ ਲੱਖ ਚ ਵੜ ਜਾਣਾ ਇਹਨੇ ਜੀ।
ਸਹੀ ਗੱਲ ਆ ਬਈ, ਸਹੀ ਗੱਲ ਆ, ਹਾਂ।
ਝੋਟੀ ਇਹੀ ਹੈ ਨਹੀਂ ਜੀ।
ਸਹੀ ਗੱਲ ਆ ਬਈ, ਝੋਟੀ ਬਹੁਤ ਚੰਗੀ ਆ।
ਅਸੀਂ ਝੋਟਾ ਕਿੱਥੇ ਧਰੀਆਂ ਪਾਏ ਜੀ।
ਬਾਕੀ ਕੱਟੀ ਦੇਖੋ, ਕੱਟੀ ਵੀ ਪਲੀ ਪਈ ਆ।
ਕੱਟੀ ਵੀ ਝੋਟੀ ਆ, ਅੰਗ ਪੈਰੀ ਮਹਾਰਾਜ ਨੇ ਸਾਰੇ ਸੋਹਣੇ ਲਾਏ ਜੀ, ਸਾਨੂੰ ਬੜਾ ਚੰਗਾ ਲੱਗਿਆ।
ਹੂੰ, ਸਹੀ ਗੱਲ, ਸਹੀ ਗੱਲ ਆ ਬਈ। ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ।
ਜਿਹੜੀ ਦਾ ਜਿੰਨੇ ਵੀ ਕਹਿ ਦਈਏ ਉਹਨੇ ਹੈ।
ਹਾਂ, ਠੰਡੀ ਠੁੰਡੀ ਤਾਂ ਲੈ ਫੁੱਲ। ਧੰਨਵਾਦ ਬਾਈ।